ਕੀ ਹੋਇਆ, ਠੀਕ ਜੇ? ਲੰਮੇ ਪੈ ਜਾਓ, ਨਹੀਂ ਤੇ ਉੱਥੇ ਅੰਦਰ ਜਾ ਕੇ।
ਨਹੀਂ, ਠੀਕ ਆ, ਉਦਾਂ ਵਧੀਆ ਵਾ।
ਹਾਂ।
ਮੈਂ ਤੇ ਕੱਲ ਉਹ ਜਿਹੜਾ ਹੜ੍ਹ ਪੀੜਤਾਂ ਦਾ ਹਾਲ ਵੇਖ ਕੇ ਮੇਰਾ ਉਹੀ ਰੀਲ ਹੀ ਘੁੰਮੀ ਤੁਰੀ ਜਾਣ ਡਈ ਮੇਰੇ ਮਨ 'ਚ।
ਹਾਂ।
ਵੀ ਇੰਨਾ ਬੁਰਾ ਹਾਲ ਉਹਨਾਂ ਦਾ, ਰਾਤੀ ਤੈਨੂੰ ਦੱਸਿਆ ਤਾਂ ਹੈਗਾ ਸੀ।
ਸਾਰਾ ਕੁਝ ਦੱਸਿਆ ਹੋ, ਮੈਨੂੰ ਤੇ ਆਪ ਧਿਆਨ ਏਦਾਂ ਹੀ ਕਿ
ਤੇ ਇਹ ਆ ਵੀ ਦਵੱਲੇ ਪਾਣੀ, ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਸੜਕ ਹੀ ਆ, ਸੜਕ ਤੇ ਹੀ ਬੈਠੇ ਲੋਕ ਤੇ ਨਿੱਕੇ ਨਿੱਕੇ ਨਿਆਣੇ ਤੇ ਮੱਛਰ ਉਹ ਤੇ ਮੈਂ ਨਾ ਵੀ ਕੁਛ ਪੁੱਛੋ ਕੁਛ ਨਾ ਵੀ ਇੰਨਾ ਬੁਰਾ ਹਾਲ ਤੇ ਲੋਕਾਂ ਦੀ ਇਦਾਂ ਘਰ ਵਾ ਤੇ ਪਾਣੀ ਡੁੱਬੇ ਤੇ ਲੋਕ ਬਸ ਉਹਦੇ ਵਾਲੀ ਵੇਖ ਤੱਕੀ ਤੁਰੇ ਜਾਂਦੇ, ਟਿਕ ਟਿਕੀ ਲਕਾਈ ਕਦੋਂ ਠਾਂ ਜਾਵੇ, ਇਦਾਂ ਗਿੱਠਾਂ ਨਾਲ ਮਿਣਦੇ ਆ।
ਵੀ ਕਦੋਂ ਪਾਣੀ ਠਾਂ ਹੋਵੇ,
ਤੇ
ਵੇਖੇ ਤੇ ਸੁਣੇ ਦਾ ਉਹ ਆਂਦੇ ਨਾ ਬੜਾ ਫਰਕ ਵਾ।
ਆਹੋ, ਇਦਾਂ ਖਬਰਾਂ ਤੇ ਤੇ ਸੁਣੀ ਜਾਈਦੇ ਸੀ, ਹੁਣ ਅੱਖੀਂ ਵੇਖ ਕੇ ਆਇਆ ਹਾਲ, ਬਹੁਤ ਬੁਰਾ ਹਾਲ ਆ।
ਪਹਿਲਾਂ ਸੁਣੀ ਜਾਈਦਾ ਤੇ ਹੁਣ ਅੱਖੀਂ ਵੇਖਿਆ ਤੇ ਹੁਣ ਤਾਂ ਹੀ।
ਇਹ ਕਿਸੇ ਦੇ ਦਿੱਤਿਆਂ ਪੂਰੀਆਂ ਨਹੀਂ ਪੈਣੀਆਂ, ਇਹ ਮਹਾਰਾਜ ਹੀ ਦਵੇ, ਸੱਚੇ ਪਾਤਸ਼ਾਹ ਹੀ ਦਵੇ ਤੇ ਤਾਂ ਪੂਰੀ ਪੈਂਦੀ ਆ।
ਹੂੰ
ਕੋਈ ਇੱਕ ਦਿਨ ਦਸ ਦਿਨ ਦੇ ਦੂਗਾ, ਕੋਈ ਵੀਹ ਦਿਨ ਦੇ ਦੂ, ਮਹੀਨਾ ਦੇ ਦੂ ਕੋਈ।
ਹਾਏ ਲੋਕਾਂ ਦਾ ਸਮਾਨ ਕਿੰਨਾ, ਉਹ ਤੇ ਚੱਲ ਰੋਟੀ ਤੇ ਖਾਈ ਜਾਣੀ ਆ, ਤੇ ਜਿਹੜੇ ਹੁਣ ਘਰ ਬਰਬਾਦ ਹੋ ਗਏ, ਸਮਾਨ ਖਰਾਬ ਹੋ ਗਿਆ, ਉਹਨਾਂ ਦਾ ਕਿੱਦਾਂ ਹੋਣਾ, ਕਿੱਥੋਂ ਬਣਾਉਣਗੇ ਵਿਚਾਰੇ?
ਮੈਂ ਨਾ ਬਹੁਤ ਬੁਰਾ ਹਾਲ ਵੀ ਕਿਹੜੀ ਕਿਹੜੀ ਚੀਜ਼ ਬੰਦਾ ਚੁੱਕ ਕੇ ਲਿਆਂਦਾ ਹੀ ਉਹਨਾਂ ਨੇ ਕੱਖ ਨਹੀਂ। ਆਂਦੇ ਵੀ ਅਸੀਂ ਆਪਣੀ ਜਾਨ ਬਚਾਈ, ਆਪਣੇ ਨਿਆਣੇ ਬਚਾਏ ਆ। ਆ ਡੰਗਰ ਵੱਛਾ ਕੋਈ ਇੱਕ ਅੱਧਾ ਲੈ ਆਂਦਾ ਉੱਤੇ, ਕੋਈ ਕਈ ਡੰਗਰ ਉਤਰੇ ਹੀ ਰਹਿ ਗਏ ਉੱਥੇ ਹੀ, ਕਈਆਂ ਦੇ ਪਾਣੀ ਇੱਕ ਯਕਦਮ ਆ ਗਿਆ।
ਤੇ ਪਾਣੀ ਜੇ ਉਦਾਂ ਉਦਾਂ ਹੁਣ ਤੇ ਪਾਣੀ ਦਾ ਸੈਂਸਾ ਤੇ ਮੀਂਹ ਅਜੇ ਉਹ ਹਟਣ ਨਹੀਂ ਗੇ ਡਏ ਕਿਤੇ, ਚੌਵੀ ਘੰਟੇ ਤ੍ਰਿਪ ਤ੍ਰਿਪ ਚੋਈ ਤੁਰਿਆ ਜਾਂਦਾ ਉੱਤੋਂ।
ਇਹ ਆ ਵੀ ਚਲੋ ਸੇਵਾਦਾਰ ਵੀ ਬੜੇ ਲੱਗੇ, ਬੜੇ ਪਿੰਡਾਂ ਤੋਂ ਹੋਰਨਾਂ ਥਾਵਾਂ ਤੋਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਆਈ ਜਾਂਦੀਆਂ ਵਾ। ਉਹ ਜਿਹੜੀ ਤੂੜੀ ਲਾਉਂਦੇ ਆ, ਉਹ ਤੂੜੀ ਵੀ ਉਹ ਮੁੜ ਕੇ ਮੀਂਹ ਉੱਤੇ ਪਈ ਜਾਂਦਾ, ਉਹ ਗਿੱਲੀ ਹੋਈ ਜਾਂਦੀ ਆ, ਖਰਾਬ ਹੋਈ ਜਾਂਦੀ ਆ।
ਹੂੰ ਆ ਗਲਦੀ ਜਾਂਦੀ। ਹੂੰ
ਮੈਂ ਹੁਣ ਬੰਦਿਆਂ ਨਾਲ ਸਲਾਹ ਕੀਤੀ ਆ, ਮੈਂ ਕਿਹਾ ਵੀ ਹੁਣ ਜੇ ਪਾਣੀ ਪੂਣੀ ਉਤਰੂਗਾ ਨਾ ਤੇ ਇਹ ਤੇ ਰਾਸ਼ਨ ਇਹਨਾਂ ਕੋਲ ਕਿਤੇ ਖਾਣ ਵਾਸਤੇ ਆ, ਤੇ ਜਿਨ੍ਹਾਂ ਦਾ ਮੁੜ ਕੇ ਤੂੜੀ ਵੀ ਰੁੜ ਗਈ ਆ, ਪੱਠੇ ਵੀ ਸੜ ਗਏ, ਉਹਨਾਂ ਕੋਲ ਤੇ ਪੱਠਿਆਂ ਦਾ ਸਹੀ ਰਹਿ ਜਾਣਾ।
ਹੂੰ ਉਹ ਗੱਲ ਵੀ ਇਹ ਅਹ, ਆ ਪਾਣੀ ਖਤਮ ਹੋਣ ਤੋਂ ਭੁੱਖ ਮਰੀ ਬਾਅਦ ਚ ਜ਼ਿਆਦੀ ਪੈਣੀ ਆ।
ਹਾਂ, ਮੈਂ ਕਿਹਾ ਇਦਾਂ ਕਰਿਓ, ਪੈਸੇ ਇਕੱਠੇ ਕਰਕੇ ਨਾ ਤੇ ਤੂੜੀ ਖਰੀਦ ਕੇ ਤੇ ਉਹ ਦੇਵਾਂਗੇ ਮਗਰੋਂ।
ਹੂੰ ਉਹ ਗੱਲ ਨਾ ਸਹੀ ਆ,
ਤੂੜੀ ਵੀ ਜ਼ਰੂਰੀ ਚਾਹੀਦੀ ਮਗਰੋਂ, ਮਗਰੋਂ ਹੁਣ ਭੁੱਖ ਮਰੀ ਤੇ ਮਗਰੋਂ ਪੈਣੀ ਜ਼ਿਆਦੀ
ਜ਼ਿਆਦਾ ਕੰਮ ਖਰਾਬ ਹੋਣਾ ਉਦੋਂ।
ਹੈਂ।
ਕਿੱਦਾਂ ਲੋਕਾਂ ਨੇ ਘਰਾਂ 'ਚ ਚੀਜ਼ਾਂ ਕਿ ਕੀ ਕਰਨਗੇ, ਗੱਲ ਹੀ ਨਹੀਂ ਆਉਂਦੀ ਕੋਈ। ਮੈਨੂੰ ਤੇ ਇੰਨੀ ਆਪ ਟੈਨਸ਼ਨ ਪਈ ਸੁਣ ਕੇ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਉੱਥੇ ਦੁਨੀਆ ਬਿਮਾਰ ਪਈ ਆ, ਕੋਈ ਟੈਨਸ਼ਨਾਂ ਨਾਲ ਬਿਮਾਰ ਪੈ ਗਿਆ, ਕੋਈ ਮੱਛਰ ਲੜ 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 ਗਿਆ, ਕੋਈ ਬੁਖਾਰ ਨਾਲ, ਉੱਤੋਂ ਮੀਂਹ ਪਈ ਜਾਣ ਡਿਆ ਤੇ ਬਹੁਤ ਬੁਰੇ ਹਾਲ ਆ।
ਬਿਮਾਰ ਪੈ ਗਏ
ਮੈਂ ਕਹਿੰਦਾ ਮਾਲਕਾ ਕਿਰਪਾ ਕਰ ਪੰਜਾਬ ਦੇ ਉੱਤੇ, ਸੱਚੇ ਪਾਤਸ਼ਾਹ, ਇੰਨਾ ਪੰਜਾਬ ਦਾ ਬੁਰਾ ਹਾਲ ਕਰਤਾ।
ਆ। ਹੁਣ ਖਬਰਾਂ ਆਉਣ ਡਈਆਂ, ਉਹ ਜਲੰਧਰ ਵੱਲ ਸਾਰਾ ਹਾਈਵੇ ਦੋ ਦੋ ਫੁੱਟ ਪਾਣੀ ਚੜ ਗਿਆ।
ਆਹੋ, ਮੈਂ ਵੀ ਪੜ੍ਹਨ ਡਿਆ ਵਾਂ ਵੇ।
ਬੜਾ ਔਖਾ ਕੰਮ ਆ। ਨਹੀਂ
ਚਲੋ ਇਹ ਆ ਵੀ ਅਸੀਂ ਵੇ ਸੁੱਕੇ ਥਾਂ ਬੈਠੇ ਆ,
ਨਹੀਂ, ਆ ਜਿਹੜੇ ਪਿਛਲੇ ਦੋ ਸਾਲ ਹੋ ਗਏ ਪਾਣੀ ਆ, ਉਦੋਂ ਆਂਦੇ ਵੀ ਹੁਣ ਗਾੜੀ ਨਹੀਂ ਪਾਣੀ ਦੀ ਟਿੱਪ ਵੀ ਆਉਣੀ।
ਕਿਉਂ ਗਾੜੀ ਕਿਉਂ ਨਹੀਂ ਆਉਣੀ?
ਕੀ ਪਤਾ ਉਦੋਂ ਤਾਂ ਏਦਾਂ ਹੀ ਆਂਦੇ ਸੀਗੇ, ਉਦੋਂ ਸਾਡੀ ਉਹ ਤੁਸੀਂ ਨਹੀਂ ਟੁੱਟ ਗਈ ਦਰਿਆ ਵਾਲੀ ਤੇ ਮੁੜ ਕੇ ਫਿਰ ਬੰਨ ਦਿੱਤੀ, ਸਭ ਕੁ ਹੋ ਗਿਆ, ਤਾਂ ਆਂਦੇ ਪਾਣੀ ਆਉਣਾ ਹੀ ਨਹੀਂ ਹੋਣਾ।
ਨਾ ਨਾ, ਇਹ ਗੱਲ ਹੋ ਸਕਦਾ ਮਾਲਕ ਅੱਗੇ ਕੋਈ ਜ਼ੋਰ ਵਾ, ਉਹਦੇ ਰੰਗਾਂ ਨੂੰ ਉਹੋ ਹੀ ਜਾਣਦਾ ਵਾ।
ਹੂੰ
ਅਸੀਂ ਕਹਿ ਦਿੰਦੇ ਏਦਾਂ ਨਹੀਂ ਏਦਾਂ, ਏਦਾਂ ਨਹੀਂ ਏਦਾਂ, ਪਰ ਉਹਦੇ ਰੰਗ ਉਹੀ ਜਾਣਦਾ।
ਪਰ ਐਰਕੀ ਜ਼ਿਆਦਾ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਨੁਕਸਾਨ, ਇੰਨਾ ਨੁਕਸਾਨ ਮੇਰੇ ਗੱਲ ਗੱਲ ਹੀ ਨਹੀਂ ਆਉਣ ਡਈ ਮੈਨੂੰ ਕੋਈ, ਮੈਨੂੰ ਉਹੀ ਬਸ ਸੀਨ ਹੀ ਚੇਤੇ ਤੁਰੇ ਆਉਂਦੇ ਨਿੱਕੇ ਨਿੱਕੇ।
ਆਪਣੀ ਦਵਾਈ ਦਵਾਈ ਖਾਧੀ ਆ ਤੁਸੀਂ ਕੋਈ ਬੀਪੀ ਵਾਲੀ? ਹੁਣ ਗੋਲੀ ਗਾਲੀ ਖਾ ਲਈ ਆ?
ਆਹੋ ਖਾ ਲਈ ਖਾ ਲਈ ਆ।
ਜੇ ਨਹੀਂ ਖਾਧੀ ਤੇ ਮੈਂ ਲਿਆ ਕੇ ਦੇਵਾਂ?
ਨਹੀਂ ਨਹੀਂ ਖਾ ਲਈ।
ਕੋਈ ਨਹੀਂ, ਜਰਾ ਕੁ ਰੈਸਟ ਕਰੋ, ਲੰਮੇ ਪਓ। ਹੈ ਤੇ ਟੈਨਸ਼ਨ ਬਹੁਤ ਜ਼ਿਆਦੀ, ਪਰ ਉਦਾਂ ਜਰਾ ਕੁ ਲੰਮੇ ਪਓ ਤੁਸੀਂ ਵੀ, ਉੱਠ ਉੱਠ ਕੇ ਬੈੱਡ ਤੇ ਹੋ।
ਕੋਈ ਨਹੀਂ, ਪੈ ਜਾਂਦੇ, ਕੋਈ ਨਹੀਂ। ਆਇਆ ਆਇਆ ਵਾਹਿਗੁਰੂ, ਮਾਲਕਾ ਭਲਾ ਕਰ, ਸਭ ਦਾ ਭਲਾ ਕਰ ਦਾਤਿਆ, ਸਰਬੱਤ ਦਾ ਭਲਾ ਕਰ।
ਇੱਥੇ ਪੈ ਜਾਓ ਲੰਮੇ, ਨਹੀਂ ਤੇ ਅੰਦਰ ਜਾ ਕੇ ਲੰਮੇ ਪੈ ਜਾਓ।
ਮੇਰਾ ਅੱਧਾ ਮੈਂ ਦਸ ਮਿੰਟ ਮਹਿੰਗੇ ਲਾਗੇ ਜਾਣਾ,
ਅੱਛਾ।
ਉਹਨੂੰ ਵੀ ਦੱਸਦਾ ਗੱਲਬਾਤ ਕੋਈ।
ਚੱਲ ਅੱਛਾ, ਹੁਣ ਤੁਸੀਂ ਟੈਨਸ਼ਨ ਲੈਣ ਡਏ ਇੰਨੀ, ਮੈਨੂੰ ਆਪ ਟੈਨਸ਼ਨ ਪਈ ਆ। ਉਹਨੂੰ ਗਰੀਬ ਨੂੰ ਟੈਨਸ਼ਨ ਨਾ ਪਾ ਦਿਓ, ਉਹਨੂੰ ਆਖੀ ਠੀਕ ਵਾ ਸਭ ਕੁਛ ਹੀ।
ਨਹੀਂ, ਉਹਨੂੰ ਮੈਂ ਠੀਕ ਹੀ ਆਖੂੰਗਾ, ਉਹਨੂੰ ਉਹਨੇ ਦੱਸਣਾ ਵੀ ਨਹੀਂਗਾ ਕਿਉਂਕਿ ਉਹ ਉਹਦੇ ਉਦਣ ਹੀ ਭਾਵੁਕ ਬੜਾ ਹੋ ਗਿਆ ਸੀ।
ਆਹੋ, ਮਹਿੰਗੇ ਨੂੰ ਨਾ ਵਿਚਾਰੇ ਨੂੰ ਦੱਸਿਓ। ਹੋ ਗਿਆ ਹੈਗਾ।
ਪੱਠੇ ਪੁੱਠੇ ਪਾ ਗਿਆ ਵਾ ਤੇ ਕਿੱਥੇ ਚਲ ਗਿਆ ਵਾ ਉਹ ਮਹਿੰਗਿਆ ਹੈ? ਉਹ ਡਿਆ ਈ ਉਹ ਬੰਨਾ ਵੱਢਣ, ਉਹਦੇ ਵੱਲ ਜਾਵਾਂ। ਦੱਸ ਤੂੰ ਰਹਿਣ ਦਿੰਦਾ, ਅੱਜ ਮੀਂਹ ਪੈਣ ਡਿਆ ਸੀ, ਉਹ ਬੰਨਾ ਤੂੰ ਛੱਡ ਦਿੰਦਾ। ਚੱਲ ਅੱਛਾ ਕੋਈ ਨਹੀਂ। ਮੈਂ ਗਿਆ,
ਹਾਂ ਸਰਦਾਰਾ,
ਤੂੰ ਇੱਥੇ ਡਿਆ ਬੰਨਾ ਵੱਢਣ, ਮੈਂ ਉਧਰ ਵੇਖਣ ਡਿਆ, ਮੈਂ ਕਿਹਾ ਉਹ ਪੱਠੇ ਪੁੱਠੇ ਪਾ ਕੇ ਪਤਾ ਨਹੀਂ ਕਿੱਥੇ ਚਲ ਗਿਆ ਈ ਉਹ।
ਮੈਂ ਕਿਹਾ ਚੱਲ ਮਾੜੇ ਜਿਹੇ ਕਣੀਆਂ ਜਿਹੀਆਂ ਹਟੀਆਂ ਸੀ ਤੇ ਮੈਂ ਕਿਹਾ ਚੱਲ ਆ ਵੱਢ ਲਾਂ ਥੋੜੇ।
ਅੱਛਾ ਅੱਛਾ,
ਹਾਂ,
ਜਾਂ ਇਹ ਆ ਵੀ ਦ- ਦਿਨ ਦੁਣ ਲੱਗਦਾ ਤੇ ਫਿਰ ਵੱਢ ਲੈਂਦਾ ਬੰਨਾ ਸਗੋਂ ਤੂੰ।
ਉਹ ਚੱਲ ਮੈਂ ਵਿਹਲਾ, ਮੈਂ ਕਿਹਾ ਕਣੀਆਂ ਹਟੀਆਂ, ਚੱਲ ਥੋੜਾ ਠੰਡਾ ਜਿਹਾ ਹੈਗਾ ਤੇ ਮੈਂ ਵੱਢ ਹੀ ਲਵਾਂ।
ਅੱਛਾ ਅੱਛਾ,
ਹਾਂ, ਨਾਲੇ ਸਾਫ਼ ਹੋ ਜਾਊਗਾ, ਨਾਲੇ ਪੱਠੇ ਬਣ ਜਾਣਗੇ, ਉਹ ਕੱਟੇ ਨੂੰ ਪਾ ਦਾਂਗੇ ਨਾ।
ਆ ਚੱਲ ਇਹ ਵੀ ਚੰਗਾ। ਉਹ ਚਲੋ ਸਾ ਨਾ ਹੋਊਗਾ ਤਾਂ ਸਾਰਿਆਂ ਨੂੰ ਕੁਤਰ ਕੇ ਪੈ ਜਾਣਗੇ ਪੱਠੇ, ਤੇ ਉਧਰ ਵੇ ਖਰਾਬ ਹੋਣ ਡੇ, ਉਧਰੋਂ ਸਗੋਂ ਵੱਢ ਲੈਂਦਾ।
ਆਹ
ਇਹ ਜਦ ਦਿਨ ਦੁਣ ਲੱਗਾ ਹੁੰਦਾ ਫਿਰ ਵੱਢ ਲੈਂਦਾ, ਕੋਈ ਨਹੀਂ।
ਚਲੋ ਕੋਈ ਨੀ। ਫਿਰ ਸਰਦਾਰ ਰਾਤੀ ਕਿੰਨੇ ਕੁ ਵਜੇ ਆਏ ਫਿਰ ਤੁਸੀਂ?
ਰਾਤੀ ਦੇ ਹਨੇਰਾ ਹੀ ਹੋ ਗਿਆ ਤੇ।
ਅੱਛਾ, ਤੇ ਕੀ ਹਾਲ ਲੋਕਾਂ ਦਾ?
ਹੂੰ, ਠੀਕ ਵਾ।
ਹੂੰ।
ਇਹ ਆ ਵੀ ਚਲੋ ਸਮਗਰੀ ਲੋਕੀ ਪਚਾਈ ਜਾਣ ਡੇ ਬਹੁਤ, ਰਾਸ਼ਨ ਪਾਣੀ ਦਾ ਨਹੀਂ ਕੋਈ ਕਮੀ ਰਹਿਣ ਦੇਣ ਡਿਆ ਕੋਈ ਵੀ।
ਅੱਛਾ। ਹੂੰ।
ਜਿੰਨੇ ਜੋਗਾ ਕੋਈ ਹੈਗਾ ਹਰ ਕੋਈ ਆਪੋ ਆਪਣਾ ਹਿੱਸਾ ਪਾਈ ਤੁਰਿਆ ਜਾਣ ਡਿਆ, ਕੋਈ ਪਾਣੀ, ਕੋਈ ਦੁੱਧ, ਕੋਈ ਪ੍ਰਸ਼ਾਦੇ, ਲੰਗਰ, ਪੱਠੇ, ਤੂੜੀ, ਬਹੁਤ ਕੁਝ ਪਹੁੰਚਣ ਡਿਆ ਵਾ।
ਅੱਛਾ ਅੱਛਾ, ਚਲੋ ਦੇਖੋ ਪਰਮਾਤਮਾ ਬੈਠਾ ਨਾ ਉੱਤੇ,
ਦੇਣਾ ਤੇ ਉਹ ਉਹਨੇ ਕਰਨਾ ਵਾ।
ਉਹਨੂੰ ਸਾਰਿਆਂ ਦੀ ਫਿਕਰ ਆ ਵੇਖੋ।
ਬਿਲਕੁਲ ਬਿਲਕੁਲ, ਹਾਂ ਕੋਈ ਨਹੀਂ, ਸਹੀ ਹੈ ਸਹੀ ਹੈ, ਹਾਲਾਤ ਠੀਕ ਹੋ ਜਾਣੇ ਆ।
ਹੈਂ, ਇਹਦੇ ਅੱਛਾ ਇਹਦੇ ਨਾਲ ਪਾਉਣ ਵਾਲਾ ਵੀ ਉਹ ਤੇ ਕੱਢਣ ਵਾਲਾ ਵੀ ਉਹੀ ਹੈ।
ਕੱਢਣ ਵਾਲਾ ਵੀ ਉਹ। ਸਹੀ ਗੱਲ ਆ, ਸਹੀ ਗੱਲ।
ਆ ਤੇ ਹੋਰ ਸਰਦਾਰ ਵਧਾਈਆਂ ਨਾਲੇ ਤੁਹਾਨੂੰ ਬਹੁਤੀਆਂ ਬਹੁਤੀਆਂ।
ਕਾਹਦੀਆਂ ਵਧਾਈਆਂ ਦੇਈ ਜਾਂਦਾ ਓਏ?
ਆਂਦੇ ਬਾਹਰ ਚਲੇ, ਮੈਨੂੰ ਗੋਪੀ ਦੱਸਿਆ ਰਾਤ, ਕਹਿੰਦੇ ਸਰਦਾਰ ਨੇ ਦੱਸਿਆ ਸੀ ਗੋਪੀ ਨੂੰ।
ਅੱਛਾ ਅੱਛਾ, ਆਹ ਬਾਹਰ ਹੀ ਚੱਲੇ ਆ।
ਹਾਂ, ਲੈ ਵਧੀਆ ਫਿਰ
ਆਹ ਚਲੇ ਜਾਣਾ ਹੁਣ।
ਬਣ ਗਿਆ ਉਹ ਕੰਮ।
ਬਣ ਗਿਆ, ਬਣ ਗਿਆ ਵਾ।
ਅੱਛਾ, ਚਲੋ ਵਧੀਆ ਵਧੀਆ ਫਿਰ।
ਤੇ ਅਸੀਂ ਆਖਿਆ ਅਸੀਂ ਕੀ ਇੱਥੇ ਕਰਨਾ, ਅਸੀਂ ਘੁੰਮ ਫਿਰ ਕੇ ਆਈਏ।
ਚਲੋ ਜਹਾਜ਼ਾਂ ਤੇ ਉਡਾ ਲੈਣਾ ਚਾਹੀਦਾ ਕਿ
ਆ ਮਹਾਰਾਜ ਦਵਾਉਣ ਵਾਲਾ ਕਿ ਸੱਚੇ ਪਾਤਸ਼ਾਹੀ ਉਹ ਹੀ ਆ।
ਹਾਂ, ਬੜੀ ਵੱਡੀ ਗੱਲ ਆ ਜਹਾਜ਼ ਤੇ ਚੜ੍ਹਨਾ ਹੈ।
ਆਹੋਗੇ ਇਹ ਗੁਰੂ ਕਿਰਪਾ ਕਰਦਾ ਤੇ ਫਿਰ ਗੱਲਾਂ ਬਣਦੀਆਂ।
ਕਰ ਕਰਮਾਂ ਵਾਲੇ ਤੁਸੀਂ ਹੈ। ਤੇ ਸਰਦਾਰਾ ਫਿਰ ਕਿੱਦਾਂ ਡੰਗਰ ਡੁੰਗਰ ਵੇਚ ਜਾਣੇ ਸਾਰੇ?
ਮਹਿੰਗਾ ਆ ਤੇ ਕੀ ਕਰਾਂਗੇ ਫਿਰ ਇਹਨਾਂ ਨੂੰ, ਵੇਚਣੇ ਪੈਣੇ ਆ, ਵੇਚ ਦਾਂਗੇ ਫਿਰ, ਹੋਰ ਫਿਰ ਕੀ ਕਰਨਾ।
ਹਾਂ ਇਹ ਤਾਂ ਹੈ, ਆਹੋ ਇਹ ਤੇ ਹੈ। ਹੂੰ ਠੀਕ
ਤੇ ਪੈਲੀ ਨਾ ਹੋ ਗਈ ਤੇ ਉਹ ਹੈਗਾ ਵਾ ਮੁੰਡਾ ਰਿਸ਼ਤੇਦਾਰ,
ਅੱਛਾ ਅੱਛਾ।
ਉਹ ਉਹਨੂੰ ਆਖਾਂਗੇ ਵੀ ਠੇਕੇ ਤੇ ਲੱਲਾ ਸਾਡੇ ਕੋਲ ਗਾੜੀ ਹੁਣ।
ਆ ਲਾਡੀ ਸਰਦਾਰ ਵੀ ਠੇਕੇ ਤੇ ਮੰਗਦਾ, ਇਹਨੂੰ ਦੇ ਦਿਓ।
ਉਹ ਨਹੀਂ, ਤੂੰ ਛੱਡ ਪਰਾਂ, ਇਹਦੀ ਗੱਲ ਛੱਡ ਦੇ।
ਹੂੰ। ਆਹ ਇਹ ਮੈਨੂੰ ਕਿਹੜਾ ਕਰਦਾ ਹੈਗਾ।
ਨਾਲੇ ਆ ਵੀ ਰਿਸ਼ਤੇਦਾਰ ਆਉਣਗੇ, ਨਾਲੇ ਘਰ ਰਹਿਣਗੇ, ਨਾਲੇ ਉਹ ਮੁੰਡਾ ਵਾਹੀ ਕਰੀ ਜਾਊਗਾ ਇੱਥੇ ਆਪਣੇ ਠੇਕੇ ਤੇ, ਹੋਰ ਵੀ ਉੱਥੇ ਆਪਣੀਆਂ ਲੈਂਦਾ ਵਾ, ਉਧਰ ਨਾ ਲਊਗਾ ਆ ਸਾਡੇ ਵਾਲੀ ਠੇਕੇ ਤੇ ਲੈ ਲੂਗਾ, ਹਨਾ?
ਅੱਛਾ ਅੱਛਾ ਅੱਛਾ। ਠੀਕ। ਚੱਲ ਵਧੀਆ ਫਿਰ। ਹਾਂ ਵਧੀਆ ਵਧੀਆ ਠੀਕ।
ਆਹੋ, ਤੇ ਇਹ ਉਹਨੂੰ ਠੇਕੇ ਤੇ ਦੇ ਦਾਂਗੇ, ਨਾਲੇ ਉਹ ਦੋਵੇਂ ਜੀ ਇੱਥੇ ਰਹੀ ਜਾਣਗੇ।
ਨਹੀਂ ਠੀਕ ਆ ਫਿਰ।
ਆਹ ਗੱਲ ਤੇ ਕੀਤੀ ਆ, ਹੁਣ ਵੇਖੋ।
ਹੂੰ, ਚੱਲ ਵਧੀਆ ਗੱਲ ਆ ਫਿਰ।
ਹੂੰ, ਹੋਰ?
ਹੋਰ ਵਧੀਆ ਠੀਕ ਹੈ ਸਭ।
ਅੱਛਾ ਅੱਛਾ,
ਹਾਂ ਮੈਂ ਘਰ ਵੱਢ ਲਾਂ ਫਿਰ ਇੰਨੇ ਕੁ ਮੈਂ।
ਆ ਚੱਲ ਵੱਢ ਲਾ ਥੋੜੇ ਵੱਢ, ਜੇ ਗਾੜੀ ਪਾਣੀ ਪੂਣੀ ਹੋਊਗਾ ਤਾਂ ਨਾ ਵੱਢੀ ਚੰਗਾ, ਬਾਕੀ ਧਿਆਨ ਨਾਲ ਵੱਢੀ, ਸੱਪ ਸੁੱਪ ਬਹੁਤ ਹੁੰਦੇ ਈ ਓ।
ਠੀਕ ਠੀਕ। ਹਾਂਜੀ ਹਾਂਜੀ, ਇਹਨਾਂ ਤਾਂ ਨਿਕਲਦੇ ਆ ਨਾ ਬਰਸਾਤਾਂ ਦੇ।
ਆਹ ਇਹਨਾਂ ਦਿਨਾਂ 'ਚ ਬਰਸਾਤਾਂ ਦੇ ਵਿੱਚ ਬਹੁਤ ਨਿਕਲਦਾ ਹੁੰਦਾ ਸੱਪ, ਤੇ ਧਿਆਨ ਨਾਲ ਵੱਢੀ।
ਠੀਕ ਹੈ।
ਆਹੋ।
ਵਾਹਿਗੁਰੂ। ਸਰਦਾਰ ਕਹਿੰਦਾ ਡੰਗਰ ਵੀ ਵੇਚ ਜਾਣੇ ਆ, ਪੈਲੀ ਇਹਨਾਂ ਦੇ ਰਿਸ਼ਤੇਦਾਰਾਂ ਨੇ ਠੇਕੇ ਤੇ ਲੈ ਲੈਣੀ ਆ, ਤੇ ਸਾਡਾ ਤੇ ਕੰਮ ਬੰਦ ਹੀ ਆ ਫਿਰ। ਇਹਦਾ ਮਤਲਬ ਸਾਨੂੰ ਫਿਰ ਹੋਰ ਕਿਤੇ ਲੱਭਣਾ ਪਊਗਾ ਕੰਮ। ਮਸਾਂ ਕੰਮ ਮਿਲਿਆ ਸੀ, ਵਧੀਆ ਸਰਦਾਰ ਸੀ, ਵਧੀਆ ਟਾਈਮ ਪਾਸ ਹੋਣ ਡਿਆ ਸੀ, ਕਿਸੇ ਚੀਜ਼ ਦੀ ਤੋੜ ਨਹੀਂ ਆਉਣ ਦਿੰਦਾ, ਜਦੋਂ ਪੈਸੇ ਮੰਗੀ ਜਦੋਂ ਪੈਸੇ ਦੇ ਦਿੰਦਾ ਸੀ। ਗੋਪੀ ਵੀ ਖੁਸ਼ ਸੀ ਕੰਮ ਕਰਕੇ ਇੱਥੇ। ਪਰਮਾਤਮਾ ਦੀ ਮੌਜ ਆ। ਹੁਣ ਲੱਭਦੇ ਆ ਕਿਤੇ ਹੋਰ ਕੋਈ ਬੰਦਾ ਲੱਭਦੇ ਆ ਵੀ ਕੋਈ, ਫਿਰ ਕੰਮ ਤੋਂ ਵਿਹਲੇ ਹੋ ਜਾਣਾ ਅਸੀਂ। ਇਹ ਪਰਮਾਤਮਾ ਹੀ ਆ ਨਾ, ਵੀ ਇੰਨੀ ਕਰੋਪੀ ਆਈ ਹੜ੍ਹਾਂ ਦੀ ਆਈ ਆ, ਤੇ ਪਰਮਾਤਮਾ ਉਹਨਾਂ ਨੂੰ ਵੀ ਦੇਣ ਹੀ ਡਿਆ ਵਾ, ਤੇ ਸਾਡਾ ਵੀ ਉਹਨੇ ਕੋਈ ਸੋਚਿਆ ਹੀ ਹੋਊਗਾ। ਉਹਨੇ ਜਿਹਨੇ ਪੈਦਾ ਕੀਤਾ ਉਹਨੇ ਦੇਣਾ ਹੀ ਆ, ਇੱਥੇ ਨਹੀਂ ਤੇ ਹੋਰ ਸਹੀ, ਜਿੱਥੇ ਦਾਣਾ ਲਿਖਿਆ ਉੱਥੇ ਖਾ ਲਾਂਗੇ। ਖੁਸ਼ ਹੀ ਰਹਿਣ, ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਮੇਰੇ ਸਰਦਾਰਾਂ ਨੂੰ, ਜਿੱਥੇ ਰਹਿਣ ਰਾਜੀ ਰਹਿਣ। ਜਿੰਨਾ ਟਾਈਮ ਲੰਘ ਗਿਆ ਵਧੀਆ ਲੰਘ ਗਿਆ। ਚਲੋ ਕਰੀਏ ਆਪਣਾ ਕੰਮ।
ਰੋਜ਼ ਹੀ ਹੁੰਜੀਦਾ ਤੇ ਕਿੰਨਾ ਖਲਾਰਾ ਫੇਰ ਆ ਜਾਂਦਾ। ਹਾਂ, ਚੂੜੀ ਕਿੰਨੀ ਸੋਹਣੀ ਆ। ਇਹ ਸੋਨੇ ਦੀ ਹੋਊਗੀ? ਜੇ ਸੋਨੇ ਦੀ ਹੋਈ ਤੇ ਫੇਰ ਥੋੜ੍ਹੀ ਇਹਨਾਂ ਨੇ ਇੱਥੇ ਸੁੱਟਣੀ ਸੀਗੀ। ਨਾਲੇ ਤੇ ਕੱਲ੍ਹ ਮੈਂ ਹੁੰਜਿਆ ਵਾ ਇੱਥੋਂ, ਉਦੋਂ ਤਾਂ ਹੈ ਨਹੀਂ ਸੀਗੀ। ਕਿੰਨੀ ਸੋਹਣੀ ਆ, ਪਾ ਕੇ ਵੇਖਾਂ ਭਲਾ ਮੇਰੇ ਕਿੱਦਾਂ ਦੀ ਲੱਗਦੀ। ਕਿੰਨੀ ਸੋਹਣੀ ਲੱਗਦੀ ਆ, ਬਿਲਕੁਲ ਮੇਰੇ ਨਾਪ ਦੀ ਲੱਗਣ ਡਈ ਆ।
ਪਰ ਆਂਟੀ ਨੇ ਕਿਹਾ ਵੀ ਨਹੀਂ ਆ ਮੇਰੀ ਚੂੜੀ ਗਵਾਚੀ ਆ। ਉਹਨਾਂ ਨੂੰ ਪਤਾ ਹੀ ਨਾ ਹੋਊਗਾ। ਤੇ ਆਂਟੀ ਵੇਖ ਨਾ ਲੈਣ, ਉਹ ਨਾ ਕਹਿਣ ਸਾਡੀ ਅਲਮਾਰੀ ਚੋਂ ਹੀ ਕੱਢੀ ਆ। ਉਹਨਾਂ ਨੂੰ ਮੇਰਾ ਕੰਮ ਛੁੱਟ ਜੇ। ਮੈਂ ਆਂਟੀ ਨੂੰ ਪੁੱਛਦੀ ਹਾਂ ਫਟਾਫਟ, ਤੇ ਮੈਨੂੰ ਕਹਿ ਨਾ। ਆਂਟੀ ਸੌਂ ਗਏ?
ਹਾਂ, ਲੰਮੀ ਪਈ ਤੇ ਆ ਨੀਂਦ ਆ ਗਈ। ਰਾਤੀ ਅੰਕਲ ਤੇਰਾ ਬੜੇ ਹਨੇਰੇ ਆਇਆ ਨਾ, ਤੇ ਏਦਾਂ ਹੀ ਗੱਲਾਂ ਬਾਤਾਂ ਕਰਦੇ ਕਰਦੇ ਤੇ ਜਿੱਦਾਂ ਨੀਂਦ ਹੀ ਨਹੀਂ ਪੂਰੀ ਹੋਈ, ਸਰੀਰ ਦੁਖਣ ਡਿਆ ਸੀ।
ਅੱਛਾ, ਆਹ ਚੂੜੀ ਵੇਖੋ, ਸੋਨੇ ਦੀ ਆ।
ਹਾਂ। ਗੋਪੀ, ਕਿੱਥੋਂ ਲੱਭੀ ਤੈਨੂੰ ਆ ਚੂੜੀ?
ਬੈੱਡ ਦੇ ਹੇਠਾਂ ਮੈਂ ਝਾੜੂ ਮਾ- ਮਾਰਿਆ ਤੇ ਆ ਗਈ ਗਾਂਹ ਨੂੰ।
ਹਾਏ ਗੋਪੀ, ਤੈਨੂੰ ਪਤਾ ਵਾ ਇਹ ਕਿੰਨੇ ਦੀ ਹੋਊਗੀ?
ਨਹੀਂ, ਮੈਨੂੰ ਨਹੀਂ ਪਤਾ। ਸੋਨੇ ਦੀ ਆ?
ਹਾਏ, ਹੋਰ ਕੀ ਆ ਭੈਣਾ, ਸੋਨੇ ਦੀ ਆ। ਗਵਾਚੀ ਕਿੰਨਿਆਂ ਦਿਨਾਂ ਦੀ ਤੇ ਲੱਭਣ ਨਹੀਂ ਡਈ। ਮੈਂ ਤੇ ਕਿਤੇ ਫਿਕਰ ਕਰ ਕਰ ਬਿਮਾਰ ਹੋ ਗਈ।
ਅੱਛਾ।
ਫੇਰ ਮੈਂ ਕਿਹਾ ਕੋਈ ਨਹੀਂ, ਜੇ ਹੱਕ ਦੀ ਕਮਾਈ ਦੀ ਹੋਊਗੀ ਤੇ ਜ਼ਰੂਰ ਲੱਭ ਜੂਗੀ। ਪਰ ਮੈਂ ਗੁੱਜੀ ਗੁੱਜੀ ਬੜੀ ਵੇਖੀ ਗੋਪੀ, ਮੈਨੂੰ ਨਹੀਂ ਲੱਭੀ। ਕਿੱਥੋਂ ਲੱਭੀ ਆਈ? ਦਹ ਬੈੱਡ ਥੱਲਿਓਂ ਕਿ ਜਾਂ ਸਟੋਰ ਚੋਂ?
ਹਾਂਜੀ। ਨਹੀਂ, ਐਸ ਬੈੱਡ ਥੱਲਿਓਂ। ਇਹ ਤਾਂ ਮੈਂ ਕੱਲ ਵੀ ਇੱਥੇ ਝਾੜੂ ਫੇਰਿਆ, ਉਦੋਂ ਤਾਂ ਨਹੀਂ ਨਿਕਲੀ, ਅੱਜ ਨਿਕਲ ਆਈ।
ਪਰ ਮੈਨੂੰ ਤੇ ਆਪ ਨਹੀਂ ਸਮਝ ਲੱਗੀ ਵੀ ਇਹ ਬਣਿਆ ਕੀ ਮੇਰੇ ਨਾਲ, ਵੀ ਜਾਂ ਮੈਂ ਅਲਮਾਰੀ ਚੋਂ ਕੱਢਣ ਲੱਗਿਆ ਡਿੱਗ ਗਈ ਆ, ਜਾਂ ਮੈਨੂੰ ਸਮਝ ਹੀ ਨਹੀਂ ਲੱਗੀ। ਇੱਕ ਦਿਨ ਮੈਂ ਅਲਮਾਰੀ ਫੋਲੀ, ਮੈਨੂੰ ਦਿਖੇ ਨਾ ਕਿਤੇ ਵੀ। ਮੈਂ ਆਖਾਂ ਕਿੱਥੇ ਚਲ ਗਈ ਹੋਊਗੀ। ਮੈਂ ਤਾਂ ਤੇਰੇ ਕਿਤੇ ਅੰਕਲ ਕੋਲ ਨਹੀਂ ਬਸ ਰਹੀ। ਮੈਂ ਕਿਹਾ ਉਹਨੇ ਤਾਂ ਕਿਤੇ ਮੇਰੇ ਦਿਵਾਲੇ ਹੋ ਜਾਣਾ ਵੀ ਤੈਨੂੰ ਚੀਜ਼ ਨਹੀਂ ਰੱਖਣੀ ਆਉਂਦੀ, ਤੇ ਮੈਂ ਫਿਰ ਕੀ ਕਰੂੰਗੀ। ਕਿਤੇ ਹੁਣ ਮੇਰੇ ਤੇ ਉਹਨੂੰ ਨਾ ਦੱਸ ਦਵੀਂ ਵੀ ਅੰਕਲ ਜੀ ਮੈਨੂੰ ਵੀ ਤੁਹਾਡੀ ਕੋਈ ਚੀਜ਼ ਲੱਭੀ ਆ, ਵੀ ਚੱਲ ਜੇ ਚਾਅ ਨਾ ਦੱਸੀ ਵੀ ਮੈਂ ਦੱਸ ਦਵਾਂ ਤੇ ਨਾ ਦੱਸੀ ਚੰਗਾ।
ਨਹੀਂ, ਮੈਂ ਕਾਹਤੋਂ। ਹਾਂਜੀ। ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਹਾਏ ਨੀ ਭੈਣਾ, ਸਵਾ ਲੱਖ ਰੁਪਈਏ ਦੀ ਉਹ ਸਵਾ ਤੋਲੇ ਦੀ ਚੂੜੀ ਆ ਇਹ।
ਇੰਨੀ ਮਹਿੰਗੀ ਹੈ?
ਹੋਰ ਸੋਨਾ ਬੜਾ ਮਹਿੰਗਾ ਹੋ ਗਿਆ, ਲੱਖ ਨੂੰ ਤਾਂ ਸੋਨਾ ਹੋ ਗਿਆ ਵਾ। ਤੇ ਇਹ ਤੇ ਹੁਣ ਚਲੋ ਭਾਵੇਂ ਉਦੋਂ ਸਸਤੇ ਰੇਟ ਦੀ ਬਣੀ ਸੀ ਨਾ ਵੀ ਕੁਛ ਚਿਰ ਪਹਿਲਾਂ ਦੀ, ਤੇ ਹੁਣ ਜਿਹੜੇ ਹਿਸਾਬ ਦਾ ਰੇਟ, ਹੁਣ ਤਾਂ ਸਵਾ ਲੱਖ ਦੀ ਬਣ ਗਈ ਇੱਕ ਹਿਸਾਬ ਦੀ।
ਅੱਛਾ। ਅੱਛਾ, ਬੜੀ ਮਹਿੰਗੀ ਆ ਨਾ।
ਹੋਰ ਹਾਏ, ਮੈਂ ਤੇ ਨਾ ਤੇਰਾ ਭਲਾ ਹੀ ਹੋਵੇ ਗੋਪੀ, ਮੈਂ ਤੇਰਾ ਦੇਣ ਨਹੀਂ ਦੇ ਸਕਦੀ। ਚੱਲ ਤੂੰ ਆ ਮੈਨੂੰ ਚੀਜ਼ ਲੱਭ ਕੇ ਦਿੱਤੀ ਮੇਰੀ, ਪਰ ਮੇਰੀ ਵੀ ਨਾ ਨੀਂਦ ਸੌਖੀ ਆਊਗੀ ਮੈਨੂੰ ਹੁਣ ਰਾਤ ਨੂੰ। ਜਦੋਂ ਮੈਨੂੰ ਚੇਤਾ ਆਉਂਦਾ ਹੈ ਨਾ, ਮੈਂ ਝੂਰਦੀ ਹਾਂ। ਚੀਜ਼ ਕਹਿੰਦੇ ਹੁੰਦੇ ਸੂਈ ਗਵਾਚੀ ਹੋਵੇ ਨਾ ਤੇ ਉਹਨੂੰ ਵੀ ਮੁੜ ਮੁੜ ਕੇ ਲੱਭੀਦਾ ਵਾ।
ਹਾਂਜੀ, ਇੱਦਾਂ ਤਾਂ ਫਿਰ ਬਿਮਾਰ ਹੋਣ ਵਾਲੀ ਗੱਲ ਹੀ ਨਾ।
ਬਿਮਾਰ ਹੀ ਹੋਣ ਵਾਲੀ ਗੱਲ ਕਿ ਚੱਲ ਤੇਰਾ ਭਲਾ ਹੋਵੇ ਭੈਣਾ, ਕਰ ਲਾ ਤੂੰ ਕੰਮ, ਮੈਂ ਤੈਨੂੰ ਕੁਛ ਬਣਾ ਕੇ ਖਵਾਲਦੀ ਆ ਇਸੇ ਖੁਸ਼ੀ ਦੇ ਵਿੱਚ ਹੁਣ।
ਹਾਂ। ਹਾਂਜੀ। ਠੀਕ ਆ।
ਹਾਂ।
ਹਾਂਜੀ।
ਹਾਏ, ਗੋਪੀ ਤੇ ਬੜੀ ਇਮਾਨਦਾਰ ਨਿਕਲੀ ਆ। ਕੋਈ ਹੋਰ ਹੁੰਦੀ ਨਾ ਏਦਾਂ ਹੀ ਬੰਨ ਬੁੰਨ ਕੇ ਚੁੰਨੀ ਪੱਲੇ ਲੈ ਜਾਣੀ ਸੀ, ਤੇ ਮੇਰੇ ਵਰਗੀ ਤੇ ਲੱਭ ਕੇ ਹਾਰ ਗਈ ਸੀ। ਮੈਂ ਹੁਣ ਕਿੱਥੋਂ ਲੱਭਣੀ ਸੀ ਇਕੱਲੀ ਜਾਣੀ ਨੇ। ਭਲਾ ਹੋਵੇ ਇਹਦਾ ਬਾਬਾ, ਇਹਦਾ ਪੁੱਤ ਨਵਾਂ ਨਰੋਆ ਰਵੇ। ਸੱਚੇ ਪਾਤਸ਼ਾਹ ਇਹਨੂੰ ਜ਼ਿਆਦਾ ਹੀ ਦਵੀਂ, ਇਹਨਾਂ ਦੀ ਕਮਾਈ 'ਚ ਬਰਕਤ ਪਾਈ ਮਹਾਰਾਜ। ਕੁਛ ਬਣਾ ਕੇ ਖਵਾਲਦੀ ਆ ਇਹਨੂੰ ਮੈਂ ਅੱਜ। ਹਾਏ, ਹੁਣ ਮੈਂ ਉਹਨੂੰ ਨਹੀਂ ਦੱਸਣਾ ਕਿ ਲੱਭ ਗਈ ਆ। ਹੁਣ ਮੈਂ ਰੱਖਦੀ ਆ ਬਾਅਦ 'ਚ ਹੀ।
ਲੈ ਤੂੰ ਵੀ ਨਿਕਲ ਆਈ, ਚੱਲੀ ਘਰ ਨੂੰ?
ਹਾਂ, ਹੋ ਗਿਆ ਸੀ ਕੰਮ।
ਨਿਬੜ ਗਿਆ ਸਭ ਕੁਛ?
ਹਾਂ, ਆ ਬਾਹਰੋਂ ਉਹਨਾਂ ਕਿਹਾ, ਆਂਟੀ ਕਹਿੰਦੇ ਰਹਿਣ ਦੇ, ਕਹਿੰਦੇ ਮੀਂਹ ਤੇ ਆਈ ਜਾਣ ਡਿਆ।
ਆਹੋ, ਜੇ ਮੀਂਹ ਪੈਣਾ ਹੀ ਆ ਰਾਤ ਨੂੰ ਵੀ।
ਆਹੋ, ਤੇ ਉਹਨਾਂ ਫਿਰ ਮੇਰਾ ਜਲਦੀ ਹੋ ਗਿਆ।
ਹੂੰ। ਚੱਲ ਟਾਈਮ ਨਾਲ ਜਾ ਘਰ ਨੂੰ, ਫਿਰ ਗੁਰੂ ਨੂੰ ਵੇਖ
ਆਹੋ।
ਕਿਤੇ ਮਿੱਟੀ ਮੁੱਟੀ ਨਾਲ ਲਿਬੜਿਆ ਨਾ ਹੋਵੇ।
ਹਾਂ, ਅੱਜ ਨਾ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਉਹਨਾਂ ਦੇ ਨਾ ਬੈੱਡ ਹੇਠੋਂ ਨਾ ਸੋਨੇ ਦੀ ਚੂੜੀ ਪਈ ਸੀਗੀ, ਬੜੀ ਸੋਹਣੀ ਸੀਗੀ।
ਹੂੰ। ਅੱਛਾ।
ਅੱਜ ਮੈਂ ਝਾੜੂ ਫੇਰਿਆ ਨਾ ਤੇ ਉਹ ਬਾਹਰ ਆ ਗਈ।
ਹੂੰ।
ਉਦੋਂ ਝਾੜੂ ਤੇ ਮੈਂ ਰੋਜ਼ ਹੀ ਲਾਉਂਦੀ ਹਾਂ, ਪਰ ਉਦੋਂ ਤੇ ਕੋਈ ਲੱਭੀ ਨਹੀਂ ਮੈਨੂੰ ਕਦੀ, ਤੇ ਅੱਜ ਚੂੜੀ ਲੱਭੀ ਜਾਂ ਤੇ ਪਰ ਆਂਟੀ ਕਹਿੰਦੇ ਆ ਕਿੰਨੇ ਦਿਨਾਂ ਦੀ ਗੁਆਚੀ ਆ।
ਹਾਂ। ਹੂੰ। ਅੱਛਾ, ਦੇਤੀ ਆਂਟੀ ਨੂੰ?
ਹਾਂ, ਨਹੀਂ ਮੈਂ ਦੇਤੀ।
ਚੱਲ ਚੰਗਾ ਕੀਤਾ ਵਾ, ਇਮਾਨਦਾਰੀ ਨਾਲ ਕੰਮ ਕਰਨਾ ਵਾ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਆਹੋ, ਉਹ ਤੇ ਆਪਾਂ ਇਮਾਨਦਾਰੀ ਨਾਲ ਕਰਨਾ ਵਾ, ਉਹ ਸੋਨੇ ਦੀ ਚੂੜੀ ਅਸੀਂ ਕੀ ਕਰਨੀ ਸੀ।
ਉਹ ਨਹੀਂ, ਸਾਡੇ ਕਿਹੜੇ ਕੰਮ ਆ ਉਹ ਹੈਂ?
ਆਹੋ। ਹਾਂ।
ਇਹ ਤਾਂ ਵੱਡੇ ਲੋਕਾਂ ਦੇ ਗਹਿਣੇ ਹੁੰਦੇ ਆ।
ਆਹੋ, ਨਾਲੇ ਅਸੀਂ ਪਾ ਕੇ ਕਿੱਥੇ ਜਾਣਾ।
ਹਾਂ, ਸਾਨੂੰ ਆਹ, ਨਾਲੇ ਸਾਨੂੰ ਕੀ, ਸਾਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ ਕੀ ਆ ਤੇ।
ਹਾਂ।
ਚੰਗਾ ਕੀਤਾ ਤੂੰ ਵਾਪਸ ਕਰਤੀ।
ਆਹੋ, ਨਹੀਂ ਉਹ ਤੇ ਮੈਂ ਕਰ ਹੀ ਦੇਣੀ ਸੀਗੀ, ਮੈਂ ਕੀ ਕਰਨੀ।
ਤੇ ਆਂਟੀ ਕੀ ਕਹਿੰਦੀ ਜਦੋਂ ਵਾਪਸ ਕੀਤੀ ਫਿਰ?
ਕਹਿੰਦੇ ਮੈਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ, ਕਹਿੰਦੇ ਤੁਸੀਂ ਵੀ ਨਾ ਕਰਿਓ, ਅੰਕਲ ਨਾਲ ਨਾ ਗੱਲ ਕਰਿਓ। ਕਹਿੰਦੇ ਮੈਂ ਤੇ ਅੰਕਲ ਨੂੰ ਵੀ ਨਹੀਂ ਦੱਸਿਆ।
ਅੱਛਾ, ਅੰਕਲ ਨੂੰ ਨਹੀਂ ਪਤਾ ਵੀ ਗਵਾਚੀ ਹੈ?
ਆਹੋ, ਮੈਂ ਨਹੀਂ ਦੱਸਿਆ ਹੈਗਾ ਵੀ ਕਹਿੰਦੇ ਫਿਰ ਮੈਂ ਨਾ ਮੈਨੂੰ ਚੀਜ਼ ਕੋਈ ਲੈ ਕੇ ਨਹੀਂ ਦੇਣੀ ਵੀ ਤੁਹਾਨੂੰ ਤਾਂ ਸਾਂਭਣੀ ਨਹੀਂ ਆਉਂਦੀ ਹੈਗੀ।
ਅੱਛਾ। ਹੂੰ। ਆਹ ਤੇ ਜੇ ਬੈੱਡ ਥੱਲੇ ਝਾੜੂ ਨਾ ਤੂੰ ਫਿਰ ਦੀ ਭਾਵੇਂ ਲੱਭਦੀ ਨਾ।
ਨਹੀਂ, ਬੈੱਡ ਹੇਠਾਂ ਤਾਂ ਮੈਂ ਰੋਜ਼ ਹੀ ਫੇਰਦੀ ਹਾਂ ਝਾੜੂ, ਜਾਂ ਤਾਂ ਕਿਤੇ ਕਿਸੇ ਪਾ ਆਸੇ ਪਾਸੇ ਲੱਗੀ ਹੋਣੀ ਆ।
ਹੂੰ। ਲੱਗ ਲਾ ਕੇ ਪਾਈ ਕਿਤੇ ਪਾਵੇ ਪੂਵੇ ਨਾਲ ਲੱਗੀ ਹੋਣੀ।
ਹਾਂ, ਇੱਦਾਂ ਹੀ ਹੋਣੀ ਆ। ਤੇ ਉਹ ਬੜੇ ਖੁਸ਼ ਹੋਏ ਉੱਦਾਂ।
ਤੇ ਚੱਲ ਵਧੀਆ ਕੀਤਾ ਤੂੰ।
ਹਾਂ, ਤੇ ਉਹ ਉਹਨਾਂ ਨੇ ਖੀਰ ਬਣਾਈ ਤੇ ਉਹ ਫਿਰ ਮੈਨੂੰ ਖਵਾਈ।
ਅੰਕ ਸਰਦਾਰ ਗਿਆ ਸੀ ਮੇਥੋਂ,
ਅੱਛਾ।
ਮੈਂ ਵਧਾਈ ਦਿੱਤੀ ਸਰਦਾਰ ਨੂੰ।
ਉਹ ਬਾਹਰ ਜਾਣ ਵਾਲੇ?
ਬਾਹਰ ਜਾਣ ਵਾਲੀ।
ਅੱਛਾ।
ਆਹੋ, ਕਹਿੰਦਾ ਕਹਿੰਦਾ ਬਾਬੇ ਨੇ ਬਣਾ ਕੇ ਕਿਰਪਾ ਕਰਤੀ ਹੈ ਤੇ ਨਾਲੇ ਕਹਿੰਦਾ ਡੰਗਰ ਵੇਚ ਜਾਣੇ ਆ।
ਵੇਚਦੇ ਨੇ?
ਆਹੋ, ਕਹਿੰਦਾ ਡੰਗਰ ਵੇਚ ਜਾਣੇ ਆ ਤੇ ਕੋਈ ਰਿਸ਼ਤੇਦਾਰ ਆ ਉਹਨਾਂ ਦਾ ਕੋਈ ਜਿੰਨੇ ਇੱਥੇ ਰ- ਰਹਿਣ ਆਉਣਾ ਉਹਨੇ, ਪੈਲੀ ਪੂਲੀ ਠੇਕੇ ਤੇ ਉਹਨੂੰ ਦੇ ਦੇਣੀ।
ਅੱਛਾ। ਫਿਰ ਸਾਡੇ ਤੇ ਕੰਮ ਦਾ ਔਖਾ ਹੋ ਜਾਣਾ।
ਆਹੋ, ਮੈਨੂੰ ਵੀ ਇੱਦਾਂ ਲੱਗਣ ਡਿਆ।
ਹਮ।
ਚੱਲ ਅਗਲਿਆਂ ਦੀ ਪਰਮਾਤਮਾ ਦੀ ਮੌਜ ਆ, ਅਗਲਿਆਂ ਜਾਣਾ ਹੀ ਆ ਬਾਹਰ, ਆਪਾਂ ਕਿਤੇ ਹੋਰ ਵੇਖ ਲੈਂਦੇ ਹਾਂ।
ਆਹ ਫਿਰ ਹੁਣ ਤੋਂ ਲੱਭਣਾ ਸ਼ੁਰੂ ਕਰ ਦਿਓ।
ਆ ਵੀ ਜਿੰਨ ਜਿੰਨਾ ਚਿਰ ਹੋਇਆ ਨਿਭੀ ਆ, ਬੜੀ ਵਧੀਆ ਨਿਭਣ ਡਈ ਆ, ਬੜਾ ਵਧੀਆ ਸਾਥ ਦਿੱਤਾ ਇਹਨਾਂ ਨੇ। ਕਦੀ ਕਦੀ ਕੋਈ ਨਾ ਨਹੀਂ ਕੀਤੀ, ਸਰਦਾਰ ਨੂੰ ਜੋ ਕਿਹਾ ਉਹਨੇ ਉਹੀ ਕਰਕੇ ਦਿੱਤਾ।
ਹਾਂਜੀ, ਉਹ ਤੇ ਹੈ ਹੀ ਆ। ਹਾਂ। ਹੂੰ।
ਤੇ ਚਲੋ ਵਧੀਆ ਗੱਲ ਆ, ਜਾਣ ਆਪਣੇ ਬੱਚਿਆਂ ਕੋਲ ਵੀ।
ਆਹੋ, ਨਹੀਂ ਫਿਰ ਕਿਸੇ ਦਿਨ ਨਾ ਛੁੱਟੀ ਕਰਕੇ ਤੇ ਕੰਮ ਲੱਭ ਲਈਏ।
ਆਹੋ, ਕਰ ਲੈਂਦਾ ਮੈਂ ਕਿਸੇ ਦਿਨ।
ਆਹੋ ਨਾ ਇੱਦਾਂ ਕਰ ਲਈਏ ਫਿਰ ਨਾ, ਉਹ ਨਾ ਹੋਵੇ ਵੀ ਇਹ ਸਾਨੂੰ ਇੱਕਦਮ ਜਵਾਬ ਦੇ ਦੇਣ, ਸਾਡੇ ਕੋਲ ਕੰਮ ਕੋਈ ਨਾ ਹੋਵੇ ਨਾ।
ਆਹੋ, ਹੁਣ ਕੀ ਪਤਾ ਇਹਨਾਂ ਕਦੋਂ ਟਿਕਟਾਂ ਕਰਾ ਕੇ ਤੇ ਕਦੋਂ ਚੱਲ ਜਾਣਾ ਵਾ, ਹਨਾ।
ਹੂੰ। ਕਿੱਥੇ ਚੱਲੇ ਸੀ ਤੁਸੀਂ?
ਮੈਂ ਆ ਝੋਨੇ ਨੂੰ ਪਾਣੀ ਪੱਠੇ ਨਾ ਪੈਂਦਾ, ਮੈਂ ਵੇਖ ਕੇ ਆਵਾਂ, ਪਾਣੀ ਜ਼ਿਆਦਾ ਵਾ ਨਾ ਝੋਨਿਆਂ ਦੇ ਵਿੱਚ।
ਆਹੋ, ਪੱਠੇ ਗਲ ਹੀ ਨਾ ਜਾਣ ਹਨਾ।
ਆਹ ਤੇ ਪੱਠੇ ਨੀਵੇਂ ਥਾਂ ਵਾ ਤੇ ਉਧਰ ਨੂੰ ਨਿਕਲ ਜਾਂਦਾ, ਮੈਂ ਵੇਖ ਮਿੱਟੀ ਮੁੱਟੀ ਢੱਕ ਦਿੰਦਾ ਉੱਥੇ ਵੇਖ ਕੇ।
ਹੂੰ, ਚਲੋ।
ਚੱਲ ਜਾ ਫਿਰ ਟਾਈਮ ਨਾਲ ਤੂੰ।
ਹਾਂ ਠੀਕ।
ਹੈਂ।
ਦਵਿੰਦਰ।
ਆ ਗਈ।
ਮੈਂ ਕਿਹਾ ਉਹ ਗੁਰਪ੍ਰੀਤ ਘਰ ਨੂੰ ਚਲ ਗਈ ਆ ਤੇ ਉਹਨੂੰ ਕੁਛ ਨਾ ਕੁਛ ਦੇ ਹੀ ਦੇਣਾ ਸੀ ਤੂੰ।
ਗੋਪੀ ਚਲ ਗਈ ਆ, ਉਹ ਕਹਿੰਦੀ ਤੇ ਗਿੱਲਾ ਵੇਲਾ, ਤੇ ਮੈਂ ਕਿਹਾ ਨਾ ਹੋਈ ਤੇ ਚੱਲ ਜਾ, ਕੋਈ ਗੱਲ ਨਹੀਂ।
ਤੇ ਤੂੰ ਕਦੀ ਆਨੀ ਆ ਵੀ ਮੈਂ ਬੱਚੇ ਦੇ ਸ- ਕੱਪੜੇ ਦਊਂਗੀ, ਕਦੀ ਮੈਂ ਆਨੀ ਆ ਕੁਛ ਦਊਂਗੀ, ਤੇ ਤੂੰ ਉਹਨੂੰ ਘੁੱਟ ਦੁੱਧ ਹੀ ਦੇ ਦਿੰਦੀ। ਅੱਜ ਮੀਂਹ ਪੈਣ ਡਿਆ, ਚੱਲ ਨਿਆਣਿਆਂ ਪੀ ਲੈਂਦਾ।
ਦੁੱਧ ਦੀ ਤੇ ਮੈਂ ਖੀਰ ਬਣਾ ਲਈ ਆ, ਗੋਪੀ ਨੂੰ ਮੈਂ ਖਵਾਲ ਕੇ ਘਲਾਇਆ ਵਾ।
ਤੇ ਮਹਿੰਗੇ ਨੂੰ ਵੀ ਦੇ ਦਿੰਦੀ ਫਿਰ ਆਵਾਜ਼ ਮਾਰ ਕੇ।
ਤੇ ਕੋਈ ਗੱਲ ਨਹੀਂ, ਜੇ ਇੱਥੇ ਹੀ ਆ ਮਹਿੰਗਾ ਤੇ ਖੀਰ ਵੀ ਹੈਗੀ ਆ, ਉਹਨੂੰ ਆਵਾਜ਼ ਮਾਰ ਕੇ ਮੈਂ ਫੜਾ ਦਿੰਨੀ, ਕੋਈ ਨਹੀਂ।
ਹਾਂ ਹਾਂ।
ਤੇ ਗੋਪੀ ਨੂੰ ਜਦੋਂ ਮੈਂ ਕਹਿ ਦਿੰਨੀ ਆ ਵੀ ਕੋਈ ਚੀਜ਼ ਲੈ ਜਾ, ਆਟਾ ਲੈ ਜਾ, ਚੌਲ ਲੈ ਜਾ, ਕੋਈ ਚੀਜ਼ ਲੈ ਜਾ, ਤੇ ਉਹ ਕਹਿੰਦੀ ਅੱਜ ਜੋਗਾ ਹੈਗਾ ਵਾ, ਅੱਜ ਜੋਗਾ ਹੈਗਾ ਵਾ, ਤੇ ਫਿਰ ਮੈਂ ਹੁਣ ਦੱਸ ਕੀ ਕਰਾਂ?
ਦਵਿੰਦਰ, ਕਈਆਂ ਦਾ ਦਿਲ ਨਾ ਭਰਿਆ ਹੁੰਦਾ ਵਾ, ਕੋਈ ਚੀਜ਼ ਮੰਗਦੇ ਨਹੀਂਗੇ। ਜੇ ਆਪਾਂ ਚੀਜ਼ ਜਦੋਂ ਪਾ ਕੇ ਫੜਾਉਣੀ ਨਹੀਂ ਉਹਨਾਂ ਨੂੰ, ਉਹਨਾਂ ਨੇ ਕਹਿਣਾ ਹੀ ਆ ਵੀ ਕੋਈ ਨਹੀਂ ਹੈਗਾ ਵਾ, ਹੈਗਾ ਵਾ। ਤੂੰ ਚੀਜ਼ ਪਾ ਕੇ ਫੜਾ ਉਹਨੂੰ ਤੇ ਫਿਰ ਬੰਦਾ ਕੋਈ ਲੈ ਹੀ ਜਾਂਦਾ ਵਾ। ਉਹਨੂੰ ਫੜਾਉਂਦੀ ਉਸੇ ਵੇਲੇ ਪਾ ਕੇ, ਕੋਈ ਚੌਲ ਪਾ ਦਿੰਦੀ, ਦੁੱਧ ਦੇ ਦਿੰਦੀ, ਉਹ ਚੱਲ ਉਹ ਵੀ ਜਾ ਕੇ ਬਣਾ ਲੈਂਦੇ ਚੌਲ ਚਾਲ।
ਆਹ ਹੁਣ ਏਦਾਂ ਤਾਂ ਨਹੀਂ ਮੈਂ ਹੱਥ 'ਚ ਨਹੀਂ ਉਹਦੇ ਫੜਾਏ ਪਾ ਕੇ, ਹੁਣ ਉਹ ਕਿਹੜੀ ਉੱਪਰ ਹੀ ਹੁਣ ਇੱਥੇ ਰਹਿਣ ਡਈ, ਤੇ ਸਾਰਾ ਸਾਡਾ ਭੇਤ ਵਾ, ਸਾਡਾ ਵੀ ਪਤਾ, ਸਾਨੂੰ ਵੀ ਉਹਦਾ ਪਤਾ। ਬੰਦਾ ਕਹਿ ਦਿੰਦਾ ਸੀ ਚੱਲ ਕੋਈ ਨਹੀਂ ਆਂਟੀ, ਅੱਜ ਪਾ ਦਿਓ ਮੈਨੂੰ, ਆਹ ਚੀਜ਼ ਤਾਂ ਹੈ ਨਹੀਂ ਮੇਰੇ ਕੋਲ।
ਫਿਰ ਉਹ ਗੱਲ, ਇਹ ਰੱਜੇ ਦਿਲ ਦੇ ਲੋਕ ਵਾ, ਇਹੋ ਜੀ ਗੱਲ ਨਹੀਂ ਹੁੰਦੀ, ਲਸ਼ੂ ਲਸ਼ੂ ਨਹੀਂ ਕਰਨ ਡਏ। ਮੈਂ ਵੇਖਿਆ ਨਾ ਇਹਨਾਂ ਦਾ ਦੋਵਾਂ ਜੀਆਂ ਦਾ ਹਾਲ ਵੇਖਿਆ ਵੀ ਬਿਲਕੁਲ ਬਹੁਤ ਵਧੀਆ ਕੰਮ ਕਰਨ ਡਏ ਆ।
ਸਹੀ ਗੱਲ ਵਾ।
ਤੇ ਇਹੋ ਜਿਹੇ ਬੰਦਿਆਂ ਨੂੰ ਦੇਣ ਨੂੰ ਵੀ ਜੀ ਕਰਦਾ ਤੇ ਖਵਾਲਣ ਨੂੰ ਵੀ ਜੀ ਕਰਦਾ। ਕਿੰਨਾ ਆਪਣਾ ਘਰ ਸਮਝ ਕੇ ਕੰਮ ਕਰਨ ਡਏ ਆ ਇਹ ਵੀ ਸਾਡਾ ਆਪਣਾ ਘਰ ਵਾ।
ਆਹੋ, ਤੇ ਤੁਸੀਂ ਮੈਨੂੰ ਹੋਰ ਟੈਨਸ਼ਨ ਲਾਤੀ ਆ। ਪਹਿਲਾਂ ਮੈਨੂੰ ਕਹਿ ਦਿੰਦੇ ਵੀ ਉਹ ਜਦੋਂ ਜਾਊਗੀ ਤੈਨੂੰ ਕੋਨ ਪਾ ਕੇ ਫੜਾ ਦੂ ਕੋਈ ਚੀਜ਼।
ਤੇ ਯਾਰ ਮੈਂ ਤੈਨੂੰ ਮੱਤ ਦੇਣੀ ਆ। ਹੁਣ ਜਨਾਨੀਆਂ ਦਾ ਕੰਮ ਜਨਾਨੀਆਂ ਆਪੇ ਹੀ ਜਾਣਦੀਆਂ। ਕਈ ਵਾਰੀ ਵੇਖਿਆ ਨਾ, ਉਹ ਕਿਸੇ ਜਾਈਏ ਕਿਸੇ ਤੇ ਕਹਿ ਦਿੰਦੇ ਚਾਹ ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ, ਵੀ ਨਾ ਕਰਾਉਂਦੇ ਆ ਵੀ ਨਹੀਂ ਮੈਂ ਨਹੀਂ ਪੀਣੀ। ਬੰਦਾ ਬ- ਆਖੇ ਬਾਹੋਂ ਫੜੇ, ਆਖੇ ਵੀ ਚੱਲ ਆ ਬਹਿ ਪਈ ਤੂੰ ਚਾਹ ਚੂਹ ਪੀਣੀ ਆ ਤੇ ਫਿਰ ਕਰਦੇ ਗੱਲ। ਏਦਾਂ ਨਹੀਂ ਕਹਿੰਦਾ ਉਹ ਚਾਹ ਪੀ ਜੀ, ਬਸ ਏਦਾਂ ਨਾ ਕਰਦੇ ਆ। ਚੀਜ਼ ਬਣਾ ਕੇ ਅਗਲੇ ਦੇ ਹੱਥ ਤੇ ਗਾੜੀ ਰੱਖ ਦੋ, ਫਿਰ ਬੰਦਾ ਫੜ ਲੈਂਦਾ।
ਚੱਲ ਠੀਕ ਆ ਬਾਬਾ, ਬਸ ਕਰੋ, ਕੋਈ ਗੱਲ ਨਹੀਂ, ਹੁਣ ਮੈਨੂੰ ਟੈਨਸ਼ਨ ਲੱਗੀ ਰਹਿਣੀ ਆ। ਮਹਿੰਗਾ ਇੱਥੇ ਹੀ ਆ ਨਾ, ਮੈਂ ਉਹਨੂੰ ਫੜਾ ਦਿੰਨੀ ਪਾ ਕੇ ਚੌਲ ਚਾਲ।
ਆਹ ਚੱਲ ਉਹਨੂੰ ਫੜਾ ਦੀ।
ਆਹੋ, ਖੀਰ ਪਾ ਦੂੰਗੀ ਡੱਬੇ 'ਚ ਉਹਨੂੰ, ਜਾ ਕੇ ਨਾਲੇ ਆਪ ਖਾ ਲੂਗਾ ਤੇ ਨਾਲੇ ਮੁੰਡੇ ਨੂੰ ਖਵਾ ਲੂਗਾ।
ਜਾਂ ਚੌਲ ਵੀ ਦੇ ਦੀ।
ਹੋਰ ਦੱਸੋ ਕੀ ਕਹਿੰਦੇ ਜੀ?
ਆਹ ਦੁੱਧ ਵੀ ਮੈਂ ਕਿਹਾ ਦੇ ਦੀ ਗਲਾਸ ਇੱਕ।
ਦੁੱਧ ਤਾਂ ਹੁਣ ਚੋਣਾ ਵਾ ਸ਼ਾਮਾਂ ਨੂੰ ਤੇ ਫੇਰ ਹੀ ਆ, ਹੁਣ ਮੈਂ ਖੀਰ ਬਣਾ ਲਈ, ਮੈਂ ਆਖਿਆ ਭਰ ਕੇ ਦੁੱਧ ਫੜਾ ਦਾਂਗੇ ਪਾ ਕੇ ਡੱਬੇ 'ਚ।
ਚੱਲ ਅੱਛਾ ਇਹ ਇਦਾਂ ਹੀ ਕਰ ਲਈ, ਇਦਾਂ ਹੀ।
ਆਹੋ,
ਕੋਈ ਨਾ ਕੋਈ ਨਾ ਹੱਥੋਂ ਦਾਨ ਪੁੰਨ ਕਰਨਾ ਹੀ ਚਾਹੀਦਾ ਵਾ।
ਕਰਨ ਵਾਲੇ ਚਾਹੀਦਾ, ਤੁਸੀਂ ਤਾਂ ਓਦਾਂ ਪਚੱਤਰੀ ਲਾ ਦਿੰਦੇ ਕਿਸੇ ਨਾ ਕਿਸੇ ਗੱਲ ਦੀ।
ਪਤਾ ਕੀ- ਇੱਧਰ ਵੇਖ ਸੁਣ, ਡੰਗਰਾਂ ਦੇ ਥੱਲੇ ਇਦਾਂ ਮਾਂਜਾ ਮਾਰਦਾ ਐ, ਫਰਸ਼ ਕੱਢ ਦਿੰਦਾ ਚਿੱਟਾ।
ਆਹੋ ਤੇ ਠੀਕ ਵਾ ਫਿਰ।
ਆਪਣਾ ਘਰ ਸਮਝ ਕੇ ਫੇਰ ਕਰਦਾ, ਨਹੀਂ ਓਪਰਿਆਂ ਵਾਂਗੂ ਨਹੀਂ ਉੱਤੇ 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 ਮਾਰ ਕੇ ਚਲੋ ਜੀ ਉਹ ਗਏ ਤੇ ਉਹ ਗਏ, ਇਦਾਂ ਨਹੀਂ ਕਰਦਾ। ਹੁਣ ਵੇ ਤੇਰੇ ਘਰ ਦੀ ਸਫਾਈ ਕਿੰਨੀ ਗੋਪੀ ਕਰਦੀ ਹੈ।
ਆ ਗਿਆ ਮਹਿੰਗਾ ਵੀ ਹੁਣ ਮਰ ਜਾਣਾ।
ਸਰਦਾਰਨੀਏ,
ਵੇ ਭਰਾਵਾ ਬੂਹਾ ਤੋੜਨਾ ਵਾ। ਹਾਂ ਬੋਲ।
ਚਾਹ ਪੀਣੀ, ਚਾਹ ਪੀਣੀ ਸੀ।
ਚਾਹ ਪੀਤੀ ਨੂੰ ਚਿਰ ਹੋਇਆ ਵਾ? ਚਾਹ ਤੇ ਪੀਓ ਨਾ, ਡਾਕਟਰ ਕਹਿੰਦੇ ਜਿਆਦੀ। ਤੂੰ ਚੰਗਾ ਵਾ, ਤੂੰ ਗਲਾਸ ਭਰ ਭਰ ਚਾਹ ਦੇ ਪੀ ਨਾ, ਕੀ ਤੂੰ ਅੰਦਰ ਸੁੱਟਿਆ ਆਪਣੇ ਗ- ਬਿਮਾਰੀਆਂ ਲਵਾਵੇਂਗਾ ਈ।
ਕਹਿੰਦੇ ਮੀਂਹ ਪੈਣ ਡਿਆ ਸੀ ਤੇ ਮੈਂ ਬੰਨਾ ਵੱਢਣ ਡਿਆ ਸੀ ਤੇ ਭਿੱਜ ਗਿਆ ਸਾਰਾ।
ਮੀਂਹ ਹਟ ਗਿਆ, ਵੇਖ ਧੁੱਪ ਲੱਗ ਗਈ ਕਿੱਡੀ ਸੋਹਣੀ।
ਹੁਣ ਹੀ ਲੱਗੀ ਨਾ, ਪਹਿਲਾਂ ਵੰਡਿਆ ਸੀ।
ਚਾਹ ਦਾ ਕੀ ਪੀਣਾ ਤੂੰ? ਖੀਰ ਬਣਾਈ ਮੈਂ ਉਹਨੂੰ ਗੋਪੀ ਨੂੰ ਖਵਾਲ ਕੇ ਘਲਾਇਆ, ਤੂੰ ਵੀ ਖੀਰ ਖਾ ਲਾ।
ਨਹੀਂ ਸਰਦਾਰਨੀ, ਚਾਹ ਪੀਣੀ, ਖੀਰ ਬਾਅਦ ਚ ਖਾ ਲਾਂਗੇ।
ਕੱਖ ਨਹੀਂ ਹਾਲ ਤੇਰਾ ਵੀ ਓਦਾਂ। ਤੂੰ ਮੈਨੂੰ ਨਾ ਬਹਿਣ ਦੇ, ਮਹਾ ਹੀ ਉਹ ਕੰਮ ਕੁਮ ਕਰਕੇ ਸਾਰਾ ਗਈ ਤੇ ਮੈਂ ਵੀ ਵਿਹਲੀ ਸਮਝ ਲਾ ਹੋ ਗਈ ਵੀ ਹੁਣ ਖਲਾਰਾ ਨਹੀਂ ਪੈਣ ਦੇਣਾ।
ਨਾਲੇ ਸਰਦਾਰਨੀ ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਕਾਹਦੀਆਂ ਵਧਾਈਆਂ ਭਰਾਵਾ?
ਤੁਸੀਂ ਕਹਿੰਦੇ ਬਾਹਰ ਚੱਲ ਚਲੇ ਨਾ ਹੁਣ।
ਹੋ ਹਾਏ, ਤੈਨੂੰ ਕਿਹਨੇ ਦੱਸਤਾ ਬਾਹਰ ਚੱਲ ਚੱਲੇ ਆ?
ਮੈਨੂੰ ਗੋਪੀ ਨੇ ਦੱਸਿਆ।
ਲੈ ਵੀ ਉਹਦੇ ਢਿੱਡ 'ਚ ਗੱਲ ਹੀ ਨਹੀਂ ਪਚਦੀ, ਤੇਰੇ ਕੰਨ 'ਚ ਵਾਲਾ ਪਾ ਵੀ ਆਈ ਆ।
ਸਰਦਾਰਨੀ, ਜਨਾਨੀਆਂ ਤੁਹਾਡੇ ਕੋਲੋਂ ਗੱਲਾਂ ਕਿੱਥੋਂ ਭੱਜਣੀਆਂ, ਨਾ ਤੁਹਾਡੇ ਪਜੀ ਨਾ ਉਹਦੇ ਪਜੀ, ਉਹਨੇ ਮੈਨੂੰ ਦੱਸਤਾ ਗਾੜੀ।
ਤੂੰ ਪਚਾ ਲਈ ਭਰਾਵਾ ਗੱਲ ਹੁਣ, ਤੂੰ ਨਾ ਕਿਤੇ ਜਾ ਕੇ ਬਾਹਰ ਰੌਲਾ ਪਾਉਣ ਡਿਆ ਵੀ ਅਜੇ ਕਿਸੇ ਕੋਲ ਨਾਂ ਨਹੀਂ ਲਿਆ ਕਿਸੇ ਗੱਲ ਦਾ ਵੀ।
ਨਹੀਂ ਸਰਦਾਰਨੀ, ਮੈਂ ਕਿੱਥੇ ਕਰਨੀ ਗੱਲ, ਮੈਂ ਨਾ ਅੱਗੇ ਲੱਗੇ ਬਹਿਣਾ ਨਾ ਖਲੋਣਾ, ਮੈਂ ਘਰੋਂ ਕੰਮ ਦੇ ਘਰ, ਕੰਮ ਤੋਂ ਘਰ, ਮੈਂ ਮੇਰਾ ਤੇ ਇਹਨਾਂ
ਬਸ ਆਹੋ ਠੀਕ ਵਾ। ਬਸ ਆਹੋ, ਕਈ ਟੱਕਰ ਜਾਂਦੇ ਤੈਨੂੰ ਫੇਰ ਵੀ ਰਾਹ ਦੇ ਵਿੱਚ ਕੀਤਾ। ਹੁਣ ਤੂੰ ਮੈਨੂੰ ਕਦੀ ਦੱਸੀ ਨਹੀਂ ਗੱਲ, ਤੈਨੂੰ ਟੱਕਰੇ ਲਾਡੀ ਹੋਣੀ ਕਦੀ ਕਿ ਨਹੀਂ?
ਨਹੀਂ, ਹੁਣ ਨਹੀਂ ਕਦੀ ਟੱਕਰੇ। ਉਹ ਉਹ ਕਿਤੇ ਗਏ ਲੱਗਦੇ ਮੈਨੂੰ।
ਆਹੋ ਚੱਲ ਚੰਗਾ ਹੀ ਆ ਨਾ। ਪਤਾ ਨਹੀਂ ਅਸੀਂ ਤੇ ਆਪ ਨਹੀਂ ਉਦਣ ਦੇ ਭਰਾਵਾ ਬਾਹਰ ਨਿਕਲੇ।
ਆ ਜਦੋਂ ਵੇਖੀਦਾ ਗੇਟ ਬੰਦ ਹੀ ਹੁੰਦਾ ਵਾ ਉਹਨਾਂ।
ਚੱਲ ਠੀਕ ਹੈ, ਇੱਥੇ ਰੱਖ ਦੇ ਗਲਾਸ, ਮੈਂ ਚਾਹ ਬਣਾਉਣੀ ਆ ਤੇ ਪੀ ਲੈ ਚਾਹ, ਤੇ ਨਾਲੇ ਮੈਂ ਖੀਰ ਪਾ ਦੇਣੀ ਡੱਬੇ 'ਚ, ਨਾਲੇ ਮੁੰਡੇ ਨੂੰ ਖਵਾ ਲਈ ਤੇ ਨਾਲੇ ਆਪ ਖਾ ਲਈ ਘਰ ਜਾ ਕੇ।
ਤੇ ਫਿਰ ਆਵਾਜ਼ ਮਾਰਦੇ ਮੈਨੂੰ, ਮੈਂ ਤੇ ਕੰਮ ਕਰ ਲਾ।
ਮਾਰਦੀ ਨਾਲੇ ਥੋੜਾ ਬਹੁਤਾ ਸਮਾਨ ਮੈਂ ਲਿਫਾਫੇ 'ਚ ਪਾ ਕੇ ਦਿੰਨੀ ਆ, ਉਹ ਜਾਣ ਲੱਗਾ ਲੈ ਕੇ ਜਾਵੀਂ।
ਠੀਕ ਹੈ ਸਰਦਾਰਨੀ।
ਆਹੋ।
ਚਲੋ।